ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ, ਜਿਸ ਤਹਿਤ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੀ ਚੈਨ ਨੂੰ ਤੋੜਨ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਅਤੇ ਨਸ਼ਿਆਂ ਦੇ ਸੌਦਾਗਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈਆਂ ਵੀ ਕੀਤੀਆਂ ਗਈਆਂ ਅਤੇ ਕੀਤੀਆਂ ਵੀ ਜਾ ਰਹੀਆਂ ਹਨ। ਜੋ ਵੱਡੇ ਨਸ਼ੇ ਦੇ ਸਮਗਲਰ ਸੀ, ਉਹਨਾਂ ਦੇ ਘਰ ਵੀ ਢਾਏ ਜਾ ਰਹੇ ਹਨ ਤੇ ਜੋ ਛੋਟੇ ਸੀ, ਉਹਨਾਂ ਨੂੰ ਵੀ ਇੱਕੋ ਚੈਨ ਵਿੱਚ ਬੰਨ੍ਹ ਕੇ ਨਸ਼ੇ ਬੰਦ ਕਰਨ ਲਈ ਕਿਹਾ ਗਿਆ ਅਤੇ ਨਸ਼ੇ ਬੰਦ ਕਰਾਏ ਗਏ ਅਤੇ 30 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਹੋਣ ਦਾ ਦਾਅਵਾ ਵੀ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ। ਅਤੇ ਇਸ ਤੋਂ ਬਾਅਦ ਜੋ ਇਸ ਨਸ਼ੇ ਦੀ ਗ੍ਰਿਫਤ ਵਿੱਚ ਆ ਕੇ ਨਸ਼ਾ ਕਰਕੇ ਘੁੰਮਦੇ ਫਿਰਦੇ ਰਹਿੰਦੇ ਸੀ, ਡਿੱਗਦੇ ਰਹਿੰਦੇ ਸੀ, ਉਹਨਾਂ ਨੂੰ ਨਸ਼ਾ ਛੁਡਾਉਣ ਲਈ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਸੈਮੀਨਾਰ ਸਮੇਂ-ਸਮੇਂ ਅਨੁਸਾਰ ਲਾਏ ਵੀ ਜਾਂਦੇ ਹਨ ਅਤੇ ਉਹਨਾਂ ਨੂੰ ਨਸ਼ਾ ਛੁਡਾਉਣ ਲਈ ਸਰਕਾਰੀ ਹਸਪਤਾਲਾਂ ਵਿੱਚ ਦਾਖਲ ਵੀ ਪੰਜਾਬ ਪੁਲਿਸ ਵੱਲੋਂ ਕਰਾਇਆ ਜਾਂਦਾ ਹੈ ਅਤੇ ਪੰਜਾਬ ਸਰਕਾਰ ਦੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਉਹਨਾਂ ਨੂੰ ਮੁਫਤ ਨਸ਼ਾ ਵੀ ਛੁਡਾਇਆ ਜਾਂਦਾ ਹੈ। ਉਹਨਾਂ ਦਾ ਰਹਿਣਾ, ਖਾਣਾ ਪੀਣਾ ਵੀ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਕੰਮਕਾਜ ਲਈ ਵੀ ਮਦਦ ਦਿੱਤੀ ਜਾਂਦੀ ਹੈ। ਇਸੇ ਲੜੀ ਤਹਿਤ ਪੰਜਾਬ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ, ਪਰ ਫਿਰ ਵੀ ਕਿਧਰੇ ਨਾ ਕਿਧਰੇ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਮਿਲ ਜਾਂਦਾ ਹੈ। ਅਜਿਹੀ ਇੱਕ ਘਟਨਾ ਫਾਜ਼ਿਲਕਾ ਦੇ ਵਿੱਚ ਨੇੜੇ ਬੱਸ ਸਟੈਂਡ ਦੇ ਸਵੇਰੇ ਵੇਖਣ ਨੂੰ ਮਿਲੀ, ਜਦ ਇੱਕ ਦੁਕਾਨਦਾਰ ਦੁਕਾਨ ਖੋਲ੍ਹਣ ਗਿਆ ਤਾਂ ਉਸ ਦੀ ਦੁਕਾਨ ਦੀ ਥੜੀ ਤੇ ਇੱਕ ਵਿਅਕਤੀ ਸੁੱਧ-ਬੁੱਧ ਬੈਠਾ ਸੀ, ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਪੀਸੀਆਰ ਮੌਕੇ ਤੇ ਪੁੱਜੀ ਹੈ ਅਤੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਆਸ ਤੇ ਪੜੋਸ ਵਾਲਿਆਂ ਵੱਲੋਂ, ਅੜੋਸੀਆਂ ਤੇ ਪੜੋਸੀਆਂ ਵੱਲੋਂ ਉਸ ਨੂੰ ਹਿਲਾਇਆ ਡੁਲਾਇਆ ਗਿਆ, ਉਸ ਦੀ ਪਛਾਣ ਕੀਤੀ ਗਈ, ਪਰ ਪਛਾਣ ਨਹੀਂ ਹੋਈ। ਉਸ ਦੀ ਜੇਬ ਵਿੱਚੋਂ ਕੁਝ ਕਾਗਜ਼ ਅਤੇ 500 ਦਾ ਨੋਟ ਮਿਲਿਆ, ਜੋ ਕਿ ਉਸ ਦੀ ਜੇਬ ਵਿੱਚ ਰੱਖ ਦਿੱਤਾ ਗਿਆ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਪੰਜਾਬ ਪੁਲਿਸ ਜਿੱਥੇ ਜ਼ੁਲਮ ਨੂੰ ਨੱਥ ਪਾਉਂਦੀ ਹੈ ਅਤੇ ਕਾਨੂੰਨ ਵਿਵਸਥਾ ਕਾਇਮ ਕਰਨ ਵਿੱਚ ਸਹਾਈ ਹੁੰਦੀ ਹੈ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ ਅਤੇ ਨਸ਼ਿਆਂ ਲਈ ਕਾਫੀ ਹੱਦ ਤੱਕ ਪੰਜਾਬ ਵਿੱਚ ਠੱਲ੍ਹ ਵੀ ਪਾਈ ਹੈ ਅਤੇ ਨਸ਼ੇ ਦੀ ਮਾਰ ਹੇਠ ਆ ਚੁੱਕੇ ਨੌਜਵਾਨਾਂ ਨੂੰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਉਣ ਲਈ ਐਂਬੂਲੈਂਸ ਬੁਲਾਈ ਗਈ ਹੈ ਤੇ ਐਂਬੂਲੈਂਸ ਵਿੱਚ ਪੰਜਾਬ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਰੱਖਿਆ ਗਿਆ ਤੇ ਸਰਕਾਰੀ ਹਸਪਤਾਲ ਭੇਜਿਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਕੀ ਕੁਝ ਕਿਹਾ ਗਿਆ ਤੇ ਦੁਕਾਨਦਾਰ ਤੇ ਪੀਸੀਆਰ ਦਾ ਕੀ ਕਹਿਣਾ, ਸਭ ਕੁਝ ਜਾਣਨ
ਪੀਸੀਆਰ ਤੋਂ ਆਏ ਹੋ ਜੀ, ਕੀ ਗੱਲ ਕੀ ਹੋਈ ਹੈ?
ਇਹ ਇੱਕ ਆਪਾਂ ਕੰਪਲੇਂਟ ਆਈ ਸੀ ਇੱਥੇ ਕਿ ਅਨਨੋਨ ਪਰਸਨ ਹੈ, ਓਵਰਡੋਜ਼ ਕੀਤੀ ਹੋਈ ਹੈ ਤੇ ਉਹਦੇ ਸੰਬੰਧੀ ਸਾਨੂੰ ਭੇਜਿਆ ਸੀ।
ਪਹਿਚਾਨ ਹੋਈ ਹੈ ਸਰ ਉਹਦੀ?
ਨਹੀਂ, ਹਲੇ ਕੋਈ ਪਛਾਣ ਨਹੀਂ।
ਪਹਿਚਾਨ ਨਹੀਂ ਹੋਈ। ਸਿਵਲ ਹਸਪੀਟਲ ਭੇਜਤਾ ਜੀ?
ਹਾਂਜੀ, ਸਿਵਲ ਹਸਪੀਟਲ ਭੇਜਤਾ।
ਮੇਰਾ ਨਾਮ ਸੰਦੀਪ ਕੁਮਾਰ।
ਜੀ, ਕਿਸ ਚੀਜ਼ ਦੀ ਸ਼ਾਪ ਹੈ ਸਰ?
Medical store.
ਅੱਛਾ ਅੱਛਾ, ਕੀ ਦੇਖਿਆ ਕੀ ਸਵੇਰੇ ਤੁਸੀਂ?
ਜਦੋਂ ਮੈਂ ਆ ਕੇ ਦੁਕਾਨ ਖੋਲ੍ਹਦਾ ਪਿਆ ਸੀ ਤੇ ਉਹ ਬੈਠਾ ਸੀ ਉੱਥੇ ਤੇ ਉੱਠ ਨਹੀਂ ਰਿਹਾ ਸੀ ਤੇ ਮੈਂ ਨਾਲ ਦੀ ਨਾਲ ਇਨਫੋਰਮ ਕੀਤਾ ਜੀ।
ਠੀਕ ਹੈ, ਹਿਲਾਇਆ ਹਿਲਾਇਆ ਤੁਸੀਂ ਉਹਨੂੰ?
ਹਿਲਾਇਆ ਤਾਂ ਹਿੱਲਿਆ ਨਹੀਂ ਗਾ।
ਬੇਹੋਸ਼, ਮਤਲਬ ਬੇਸੁੱਧ ਸੀ?
ਹਾਂ, ਸਾਹ ਲੈ ਰਿਹਾ ਸੀ ਮਾੜਾ ਮਾੜਾ ਤੇ ਮੈਂ ਕਿਹਾ ਕਿਤੇ ਜ਼ਿਆਦਾ ਕੰਪਲਿਕੇਸ਼ਨ ਨਾ ਤੇ ਇਨਫੋਰਮ ਕਰਦਾ।
ਇਨਫੋਰਮ ਕਰਤਾ। ਅੱਛਾ, ਕੀ ਲੱਗਦਾ ਕੀ ਸੀ ਤੁਹਾਨੂੰ ਸਰ?
ਨਹੀਂ, ਮੈਨੂੰ ਇਹ ਲੱਗ ਰਿਹਾ ਸੀ ਕੋਈ ਸ਼ਾਇਦ ਸ਼ਰਾਬ ਸ਼ਰੂਬ ਪੀਤੀ ਜਾਂ ਕੁਛ ਹੋਰ ਪੀਤਾ ਹੋਵੇ, ਪਤਾ ਨਹੀਂ। ਤੇ ਮੈਂ ਕਿਹਾ ਜੋ ਇਹ ਤਾਂ ਡਾਕਟਰ ਨੂੰ ਪਤਾ ਨਾ, ਆਪਾਂ ਤਾਂ ਕੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਲੈ ਗਏ ਨੇ ਹੁਣ ਉਹਨੂੰ?
ਹਾਂਜੀ, ਲੈ।
ਕੋਈ ਪਹਿਚਾਨ ਹੋਈ ਉਹਦੀ?
ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ। ਉਹ ਲੈ ਗਏ ਨੇ, ਮੈਂ ਤਾਂ ਇਨਫੋਰਮ ਕੀਤਾ, ਉਸ ਤੋਂ ਬਾਅਦ ਉਹ ਆਪੇ ਹੀ ਉਠਾ ਕੇ ਲੈ ਗਏ।
ਠੀਕ।
ABN news channel देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।